ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਜਿਹੜੇ ਪ੍ਰਾਈਸ ਨੇ ਉਹ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ, ਇਹ ਸੂਟ ਹੈਗਾ ਜੀ ਪਿਓਰ ਕ੍ਰਸ਼ ਦੇ ਉੱਪਰ ਸੂਟ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ। ਮੈਂ ਇਹ ਵਾਲਾ ਸੂਟ ਮੈਚਿੰਗ ਰੱਖਿਆ ਹੈਗਾ, ਇਹਦੀ ਪਲੇਨ ਬਾਟਮ ਹੈਗੀ ਤੇ ਨਾਲ ਮੈਂ ਔਰਗੈਂਜ਼ਾ, ਸੌਫਟ ਔਰਗੈਂਜ਼ਾ ਦਾ ਲਾਈਨਿੰਗ ਵਾਲਾ ਦੁਪੱਟਾ ਲਗਾਇਆ ਹੈਗਾ ਤੇ ਇਸ ਤਰ੍ਹਾਂ ਮੈਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਦੇਖੋ ਸੂਟ ਨੂੰ ਸਟਿਚਿੰਗ ਕਰਵਾਈ ਹੈਗੀ ਤੇ ਨਾਲ ਇਸ ਤਰ੍ਹਾਂ ਪੋਟਲੀ ਬਟਨ ਰੱਖੇ ਨੇਗੇ। ਜੇ ਤੁਸੀਂ ਵੀ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ ਆਪਣੇ ਕੋਲੋਂ ਤੇ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋਗੇ। ਬਾਟਮ ਹੈ ਜੀ ਜਿਹੜੀ ਪਲੇਨ ਬਿਲਕੁਲ, ਜਿੱਦਾਂ ਕਿ ਦੁਪੱਟਾ ਹੈਗਾ ਉਸ ਤਰ੍ਹਾਂ ਬਾਟਮ ਹੈਗੀ, ਬਿਲਕੁਲ ਪਲੇਨ ਬਾਟਮ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਸੂਟ ਤੁਸੀਂ ਪਾਇਆ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। 2500 ਪ੍ਰਾਈਸ ਰਹੇਗਾ ਮੈਚਿੰਗ ਦਾ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ, ਆਲ ਓਵਰ ਰਹੇਗਾ ਜੀ 3000। ਤੇ ਬ੍ਰਾਂਡ ਦੀ ਗੱਲ ਕਰਾਂ, ਬ੍ਰਾਂਡ ਰਹੇਗਾ ਜੀ ਟੀਸਟਾ। ਤੇ ਜਿੱਦਾਂ ਕਿ ਤੁਹਾਨੂੰ ਜਿਵੇਂ ਵੀ ਸੂਟ ਤੁਹਾਡੀ ਚੁਆਇਸ ਹੈਗੀ, ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਫੇਰ ਜੋਰਜਟ ਦੇ ਸੂਟ ਦਿਖਾਉਣੀ ਹੈਗੀ ਠੀਕ ਰੇਂਜ ਦੇ ਵਿੱਚ। ਕੱਲ੍ਹ ਆਪਾਂ ਸੂਟ ਪਾਏ ਸੀਗੇ, ਉਹਦੇ ਵਿੱਚੋਂ ਸਿਰਫ ਇੱਕ ਦੋ ਸੂਟ ਅਵੇਲੇਬਲ ਨੇਗੇ, ਸਾਰੇ ਸੂਟ ਨੇ ਜਿਹੜੇ ਸੋਲਡ ਹੋ ਚੁੱਕੇ ਨੇ। ਕਈ ਭੈਣਾਂ ਨੂੰ ਨਹੀਂ ਮਿਲੇ ਹੈਗੇ, ਸੌਰੀ ਹਨਾ। ਕਾਫੀ ਜ਼ਿਆਦਾ ਮੈਸੇਜ ਆਏ ਸੀ ਮੈਨੂੰ ਸੂਟਾਂ ਬਾਰੇ ਤੇ ਰਾਤ ਹੀ ਸੋਲਡ ਹੋ ਗਏ ਸੀਗੇ ਉਹ। ਤੇ ਅੱਜ ਵੀ ਮੈਨੂੰ ਮਤਲਬ ਮੈਸੇਜ ਕਾਫੀ ਜ਼ਿਆਦਾ ਆਏ ਸੀਗੇ, ਹੁਣ ਤੱਕ ਭੈਣਾਂ ਦੇ ਮੈਸੇਜ ਆਈ ਜਾਂਦੇ ਨੇ ਸੂਟਾਂ ਬਾਰੇ। ਅੱਜ ਆਪਾਂ ਹੋਰ ਕਲੈਕਸ਼ਨ ਪਾਉਂਦੇ ਆਂਗੇ ਠੀਕ ਰੇਟ ਦੇ ਵਿੱਚ। ਚਲੋ ਆਪਾਂ ਟਾਈਮ ਜ਼ਿਆਦਾ ਨਹੀਂ ਖਰਾਬ ਕਰਦੇ, ਸੂਟ ਦਿਖਾਉਣੇ ਪਸੰਦ ਕਰਦੇ ਆਂਗੇ। ਪਹਿਲਾ ਕਲਰ ਹੈਗਾ ਜੀ ਇਹ ਵਾਲਾ, ਜੋਰਜਟ ਦਾ ਹੈਗਾ, ਇਹ ਵੀ ਚੈੱਕ ਜੋਰਜਟ ਹੈਗੀ। ਪ੍ਰਾਈਸ ਇਹਦਾ ਵੀ 850 ਰਹੇਗਾ। ਦੇਖੋ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਸਕਰੀਨਸ਼ਾਟ ਚੰਗੀ ਤਰ੍ਹਾਂ ਦੂਰੋਂ ਲੈ ਕੇ ਭੇਜਿਆ ਕਰੋ ਜੀ ਮੈਨੂੰ, ਤਾਂ ਕਿ ਮੈਨੂੰ ਪ੍ਰਿੰਟ ਸਮਝ ਆ ਸਕੇ। ਫਟਾਫਟ ਜਿਹੜੀਆਂ ਭੈਣਾਂ ਰਹਿ ਗਈਆਂ, ਕੱਲ੍ਹ ਆਪਣੀ ਬੁਕਿੰਗ ਕਰਵਾ ਦਿਓ ਤੇ ਇਹ ਸੂਟ ਫੇਰ ਆਪਣੇ ਕੋਲੇ ਦੁਬਾਰੇ ਨਹੀਂ ਆਉਣੇ ਹੈਗੇ। 850 ਪ੍ਰਾਈਸ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਦਿਓ। ਪਹਿਲਾ ਸੂਟ ਇਹ ਵਾਲਾ ਸੀਗਾ, ਭੈਣਾਂ ਨੇ ਸਿਲਾਈ ਲਈ ਵੀ ਸੂਟ ਦਿੱਤੇ ਨੇਗੇ ਆਪਾਂ ਨੂੰ। ਜੇ ਤੁਸੀਂ ਵੀ ਸਟਿਚ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ ਚਾਹੁੰਦੇ ਹੋਗੇ, ਉੱਦਾਂ ਵੀ ਲੈ ਸਕਦੇ ਹੋਗੇ। ਤੇ ਦੂਜਾ ਕਲਰ ਇਹ ਵਾਲਾ। ਜੇ ਕਿਸੇ ਨੇ ਭੈਣ ਨੇ ਡਰੈਸਸ ਵਗੈਰਾ, ਕੋਟ ਸੈੱਟ ਵਗੈਰਾ ਬਣਵਾਉਣੇ ਨੇਗੇ, ਆਪਾਂ ਉਹ ਵੀ ਰੈਡੀ ਕਰ ਦਿਆਂਗੇ। ਦੇਖੋ ਜੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ। ਤੇ ਪ੍ਰਿੰਟ ਦੇਖੋ ਜੀ, ਜਿੱਦਾਂ ਕਿ ਮੈਂ ਵੀ ਡਰੈਸ ਬਣਵਾਈ ਸੀ, ਪਰ ਮੈਂ ਜਿਹੜੀ ਡਰੈਸ ਬਣਵਾਈ ਸੀ ਆਪਣੀ ਟੈਬੀ ਦੀ ਬਣਵਾਈ ਸੀਗੀ। ਤੁਸੀਂ ਵੀ ਮਤਲਬ ਮੈਂ ਉਹ ਪਾਇਆ ਹੋਇਆ, ਥੋੜ੍ਹਾ ਜਿਹਾ ਛੋਟਾ ਜਿਹਾ ਵਲੌਗ ਪਾਇਆ ਸੀ ਉਹ ਡਰੈਸ ਦਾ, ਤੁਸੀਂ ਦੇਖ ਸਕਦੇ ਹੋ ਪਿਛਲੀ ਵੀਡੀਓ 'ਚ। ਉੱਦਾਂ ਤੁਸੀਂ ਡਰੈਸ ਬਣਵਾ ਸਕਦੇ ਹੋ ਜਾਂ ਤੁਸੀਂ ਆਪਣਾ ਡਿਜ਼ਾਈਨ ਵੀ ਡਰੈਸ ਦਾ ਸ਼ੇਅਰ ਕਰ ਸਕਦੇ ਹੋਗੇ, ਸੇਮ ਉਹਦਾ ਸਟਿਚ ਕਰਕੇ ਦਵਾਂਗੇ ਆਪਾਂ ਤੁਹਾਨੂੰ ਸੂਟ। ਲਓ ਜੀ, ਇੱਕ ਜਦੋਂ ਤੁਸੀਂ ਮੈਨੂੰ ਨਾ ਮਤਲਬ ਮੇਜ਼ਰਮੈਂਟ ਭੇਜਦੇ ਹੁੰਦੇ ਹੋ, ਮੇਜ਼ਰਮੈਂਟ ਦੇ ਉੱਪਰ ਜ਼ਰੂਰ ਲਿਖ ਦਿਆ ਕਰੋ ਵੀ ਤੁਹਾਡੀ ਸਟ੍ਰੇਟ ਸਲਵਾਰ ਹੈ ਜਾਂ ਪਟਿਆਲਾ ਸਲਵਾਰ ਹੈ, ਹਨਾ। ਫਿਰ ਮੈਂ ਭੈਣਾਂ ਨੂੰ ਮੈਸੇਜ ਕਰਦੀ ਹੈਗੀ, ਫਿਰ ਮੈਨੂੰ ਬਹੁਤ ਜ਼ਿਆਦਾ ਲੇਟ ਰਿਪਲਾਈ ਹੋ ਜਾਂਦਾ, ਇਸ ਕਰਕੇ ਹਨਾ ਫਿਰ ਲੇਟ ਕੰਮ ਹੋ ਜਾਂਦਾ ਹੁੰਦਾ ਹੈਗਾ। ਹੁਣ ਆਪਾਂ ਜਿਹੜਾ ਕੰਮ ਹੈਗਾ ਨਾਲ ਦੀ ਨਾਲ ਆਪਣਾ ਕੰਮ ਬਹੁਤ ਵਧੀਆ ਚੱਲੀ ਜਾਂਦਾ ਹੈਗਾ ਤੇ ਫਟਾਫਟ ਥੋੜ੍ਹਾ ਜਿਹਾ ਆਪਾਂ ਤੇਜ਼ੀ ਫੜ ਲਈ ਕੰਮ ਦੇ ਵਿੱਚ ਤੇ ਆਪਾਂ ਵਰਕਰ ਕਾਰੀਗਰ ਹੋਰ ਰੱਖ ਲਏ ਤੇ ਹੁਣ ਆਪਣਾ ਟਾਈਮ ਟੂ ਟਾਈਮ ਜਲਦੀ ਕੰਮ ਹੋਈ ਜਾਂਦਾ। ਜਿਹੜੀਆਂ ਭੈਣਾਂ ਨੇ ਵੀ ਆਰਡਰ ਦੇਣੇ ਹੁੰਦੇ ਨੇ ਆਪਣਾ ਦੇ ਦਿਆ ਕਰੋ, ਮਤਲਬ ਸਟਿਚਿੰਗ ਲਈ ਦੇਣੇ ਹੁੰਦੇ ਨੇ, ਤੁਸੀਂ ਸਟਿਚ ਕਰਵਾ ਸਕਦੇ ਹੋਗੇ, ਤੁਹਾਡਾ ਟਾਈਮ ਤੇ ਸੂਟ ਜ਼ਰੂਰ ਮਿਲ ਜੂਗਾ। ਤੇ ਅਗਲੇ ਸੂਟ ਦੀ ਮੈਂ ਗੱਲ ਕਰਾਂ, ਦੇਖੋ ਜੀ ਅਗਲਾ ਸੂਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਰਹੇਗਾ ਜੀ 650 ਪਲੱਸ ਸ਼ਿਪਿੰਗ ਹੈਗੀ। ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਨੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਇਹਦਾ ਪ੍ਰਾਈਸ ਰਹੇਗਾ ਜੀ 750। ਤੇ ਮੇਰਾ ਵੀਡੀਓ ਦੇ ਵਿੱਚ ਹਰ ਇੱਕ ਸੂਟ ਦਾ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਹੈਗਾ, ਬਸ ਤੁਸੀਂ ਜਿੱਦਾਂ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤੁਸੀਂ ਉੱਦਾਂ ਆਪਣੀ ਪੇਮੈਂਟ ਕਰ ਦਿਆ ਕਰੋ। ਪਲੱਸ ਸ਼ਿਪਿੰਗ ਪ੍ਰਾਈਸ ਹੁੰਦੇ ਨੇਗੇ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਵਾਲਾ ਸੂਟ ਵੀ ਰਹੇਗਾ ਜੀ 650। ਫਟਾਫਟ ਆਪਣੀ ਬੁਕਿੰਗ ਕਰਵਾ ਦਿਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਜੋਰਜਟ ਦੇ ਸੂਟ ਨੇਗੇ ਅੱਜ ਵਾਲੇ ਸਾਰੇ। ਇਹਦਾ ਪ੍ਰਾਈਸ ਵੀ ਰਹੇਗਾ ਜੀ 650। 650 ਦੇ ਵਿੱਚ ਵਿੱਚ ਮਤਲਬ ਤੁਸੀਂ ਇਹ ਲਾ ਲਓ, ਜੇ ਤੁਸੀਂ ਦੋ ਸੂਟ ਲੈਣੇ ਹੋਗੇ ਤਾਂ 1300 ਦੇ ਦੋ ਸੂਟ ਨੇਗੇ, ਸਿੱਧਾ ਸਿੰਪਲ ਜਿਹੀ ਗੱਲ ਹੈ। ਜੇ ਤੁਸੀਂ ਦੋ ਸੂਟ ਲਓਗੇ ਤਾਂ 1300 ਦੇ ਨੇਗੇ। ਜਿਹੜੇ ਤੁਸੀਂ ਮਤਲਬ ਮੈਂ 850 ਪ੍ਰਾਈਸ ਦੱਸਿਆ ਗਾ, ਉਹ 850 ਹੀ ਰਹੂਗਾ, ਕਿਉਂਕਿ ਉਹਦੀ ਸ਼ਿਪਿੰਗ ਹਨਾ ਵਿੱਚ ਤੇ ਉਹ ਥੋੜ੍ਹਾ ਮਤਲਬ ਕੋਸਟਲੀ ਹੈ ਤੇ ਨਿਊ ਸਟਾਫ ਸੀਗਾ ਉਹ ਮੇਰਾ। ਦੇਖੋ ਜੀ, ਆਹ ਦੇਖੋ, ਇਹ ਵੀ ਜੋਰਜਟ ਹੈਗੀ, ਜਿਹੜੀ ਚੈੱਕ ਦੇ ਵਿੱਚ ਜੋਰਜਟ ਹੈਗੀ। ਜਿਹੜੀ ਮੈਂ ਰੇਟ ਘੱਟ ਦੇ ਵਿੱਚ ਜੋਰਜਟ ਦਿਖਾ ਰਹੀ ਹੈਗੀ, ਉਹ ਹੈਗੇ ਨੇਗੇ ਮਤਲਬ ਸਿੰਪਲ ਜੋਰਜਟ ਹੈਗੀ। ਜਿਹੜੀਆਂ ਭੈਣਾਂ ਘੱਟ ਰੇਟ ਦੇ ਵਿੱਚ ਹਨਾ ਲੈਣਾ ਚਾਹੁੰਦੀਆਂ ਹੁੰਦੀਆਂ ਨੇ, ਜਿਵੇਂ ਇੰਨੇ ਕੁ ਪੈਸੇ ਲਗਾਉਣਾ ਚਾਹੁੰਦੀਆਂ, ਤੁਸੀਂ ਲੈ ਸਕਦੇ ਹੋਗੇ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਇਹਦਾ ਪ੍ਰਾਈਸ ਵੀ ਰਹੇਗਾ 850। ਤੁਸੀਂ ਦੁਪੱਟਾ ਵਗੈਰਾ ਮੈਨੂੰ ਮੈਂਸ਼ਨ ਕਰ ਦਿਓ ਕਿੱਦਾਂ ਤੁਹਾਨੂੰ ਚਾਹੀਦਾ ਨੇਗਾ, ਆਪਾਂ ਉਸ ਤਰ੍ਹਾਂ ਲਗਾ ਦਾਂਗੇ। ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾਇਆ ਹੈਗਾ ਉਹਦਾ ਹੀ ਦੂਜਾ ਕਲਰ ਰਹਿ ਗਿਆ ਇਹ ਵਾਲਾ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਮਲਟੀ ਜਿਹਾ। ਦੇਖੋ, ਇਹਦਾ ਪ੍ਰਾਈਸ ਵੀ ਰਹੇਗਾ 850। ਆ ਮੈਂ ਆਪਣੇ ਲਈ ਸੂਟ ਰੱਖਿਆ ਸੀ, ਜਿਹੜੀ ਭੈਣ ਨੇ ਲੈਣਾ ਚਾਹੁੰਦੀ ਹੈ ਲੈ ਸਕਦੇ ਹੋ। 850 ਪ੍ਰਾਈਸ ਹੈ ਤੇ ਟਾਪਟਾ ਵਗੈਰਾ ਇਹਦਾ ਡਾਈ ਕੀਤਾ ਪਿਆ ਹੈਗਾ ਤੇ ਤੁਹਾਨੂੰ ਨਾਲ ਲਗਾ ਕੇ ਦੇ ਦਾਂਗੇ। ਜੇ ਤੁਸੀਂ ਨਹੀਂ ਲੈਣਾ ਚਾਹੁੰਦੇ ਹੈਗੇ ਟਾਪਟਾ ਵਗੈਰਾ ਹਨਾ, ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਰਹੇਗਾ 850 ਪ੍ਰਾਈਸ ਰਹੇਗਾ।
ਇਹ ਵਾਲਾ ਦੇਖੋ, ਆ ਵੀ ਕਲਰ ਕਿੰਨਾ ਜ਼ਿਆਦਾ ਸੋਹਣਾ, 650 ਪ੍ਰਾਈਸ ਹੈ ਇਹ ਸੂਟ ਦਾ। ਤੇ ਦੁਪੱਟਾ ਤੁਸੀਂ ਦੱਸ ਦਿਓ, ਮੈਂਸ਼ਨ ਕਰ ਦਿਓ। ਇਹਦੇ ਨਾਲ ਦਾ ਮੈਂ ਤੁਹਾਨੂੰ ਸੂਟ ਦਿਖਾ ਚੁੱਕੀ ਹਾਂ, ਜਿਹੜੀਆਂ ਭੈਣਾਂ ਨੇ ਲੈਣਾ ਚਾਹੁੰਦੇ ਨੇ ਲੈ ਸਕਦੇ ਹੋਗੇ ਦੋ ਸੂਟ। ਇਹਦਾ ਮਤਲਬ ਪ੍ਰਾਈਸ ਹੈ ਜਿਹੜਾ 650 ਹੈਗਾ। ਦੇਖੋ, ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ ਵੀ। ਇਹਦਾ ਪ੍ਰਾਈਸ ਰਹੇਗਾ ਜੀ 850। ਇਹ ਚੈੱਕ ਜੋਰਜੱਟ ਹੈ ਜਿਹੜੇ ਆਪਾਂ ਕੱਲ੍ਹ ਪਾਏ ਸੀਗੇ। ਇੱਕ ਗ੍ਰੀਨ ਕਲਰ ਹੈਗਾ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇਗੇ। ਰੇਟ ਦੇਖ ਲਓ ਤੁਸੀਂ, ਚੈੱਕ ਕਰ ਲਓ, ਕਾਫੀ ਜ਼ਿਆਦਾ ਮਤਲਬ ਠੀਕ ਪ੍ਰਾਈਸ ਦੇ ਵਿੱਚ ਸੂਟ ਨੇ ਜਿਹੜੇ ਕੱਢ ਚੁੱਕੇ ਆਂਗੇ, ਤੁਸੀਂ ਲੈ ਸਕਦੇ ਹੋਗੇ। ਇਹਦਾ ਵੀ ਜਿਹੜਾ ਪ੍ਰਾਈਸ ਹੈ 850 ਰਹੇਗਾ। ਤੇ ਜਿਹੜਾ ਮਤਲਬ ਇਹ ਸੂਟ ਹੈ, ਇਹਦੇ ਤੁਸੀਂ ਮਤਲਬ ਫਰੋਕ ਸੂਟ ਬਣਾਓਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। 850 ਪ੍ਰਾਈਸ ਹੈਗਾ ਇਹਦਾ ਵੀ। ਆ ਵੀ ਦੇਖੋ ਕਲਰ ਕਿੰਨਾ ਜ਼ਿਆਦਾ ਸੋਹਣਾ, ਜਿਹੜੀਆਂ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਨੇਗੀਆਂ ਲੈ ਸਕਦੇ ਹੋ। 850 ਪ੍ਰਾਈਸ ਇਹਦਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਜਦੋਂ ਇਹਦਾ ਦੁਪੱਟਾ ਵਗੈਰਾ ਡਾਈ ਹੋ ਗਿਆ ਨਾ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਮੈਂ ਤੁਹਾਨੂੰ ਗ੍ਰੀਨ ਸੂਟ ਦਿਖਾ ਚੁੱਕੀ ਹਾਂ, ਇਹਦੇ ਨਾਲ ਦੇ ਆਪਾਂ ਰੈਡੀ ਵੀ ਕੀਤੇ ਨੇਗੇ ਸੂਟ। ਤੇ ਇਹ ਲਾਸਟ ਸੂਟ ਹੈਗਾ ਮੇਰਾ ਤੇ 850 ਪ੍ਰਾਈਸ ਹੈਗਾ ਇਹਦਾ ਵੀ। ਇਹ ਵੀ ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਬਾਕੀ ਆਪਾਂ ਇੰਸਟਾਗ੍ਰਾਮ ਤੇ ਵੀ ਪਾਇਆ ਕਰਾਂਗੇ, ਥੋੜ੍ਹਾ ਰੈਗੂਲਰ ਰਿਹਾ ਕਰਾਂਗੇ। ਹਜੇ ਆਪਣੇ ਕੋਲ ਟਾਈਮ ਮਤਲਬ ਬਹੁਤ ਘੱਟ ਹੈ, ਇਕੱਲੀ ਹੋਣ ਕਰਕੇ ਨਾ ਕੰਮ, ਹੁਣ ਪਾਰਸਲ ਵਗੈਰਾ ਕੱਢਣੇ, ਸਾਰਾ ਕੁਛ ਹੈ ਨਾ, ਤਾਂ ਕਰਕੇ ਫਿਰ ਇੰਸਟਾਗ੍ਰਾਮ ਤੇ ਥੋੜ੍ਹਾ ਐਕਟਿਵ ਘੱਟ। ਐਕਟਿਵ ਤਾਂ ਮੈਂ ਤਾਂ ਪਹਿਲਾਂ ਵੀ ਬਹੁਤ ਘੱਟ ਰਿਹਾ ਜਾਂਦਾ ਸੀਗਾ। ਤੇ ਜਿਹੜੀਆਂ ਭੈਣਾਂ ਮੈਚਿੰਗ ਸੂਟ ਮੰਗਦੀਆਂ ਸੀਗੀਆਂ, ਤੁਸੀਂ ਲੈ ਸਕਦੇ ਹੋਗੇ। 750 ਪ੍ਰਾਈਸ ਹੈਗਾ। ਦੇਖੋ ਕੰਬੀਨੇਸ਼ਨ ਇਸ ਤਰ੍ਹਾਂ ਦੀ ਪਲੇਨ ਬਾਟਮ ਹੈਗੀ। ਇਹਦੇ ਨਾਲ ਦੇ ਆਪਣੇ ਕੋਲ ਤਿੰਨ ਚਾਰ ਸੂਟ ਸੀਗਾ, ਇੱਕ ਸੂਟ ਰਹਿ ਗਿਆ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, 750 ਪ੍ਰਾਈਸ ਆ, ਪਲੱਸ ਸ਼ਿਪਿੰਗ ਹੈਗੀ, ਤਾਂ ਤੁਸੀਂ ਲੈ ਸਕਦੇ ਹੋ। ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੁੰਦੇ ਹੋਗੇ, ਨਾਲ ਦੀ ਨਾਲ ਤੁਸੀਂ ਨਾ ਐਡਰੈਸ ਆ ਮੈਨੂੰ ਸੈਂਡ ਕਰ ਦਿਆ ਕਰੋ ਕਿ ਆਪਾਂ ਨਾਲ ਦੀ ਨਾਲ ਤੁਹਾਡਾ ਪਾਰਸਲ ਲਗਾ ਦਈਏ। ਹੁਣ ਕੱਲ੍ਹ ਸੂਟ ਲਏ ਸੀ ਭੈਣਾਂ ਨੇ, ਨਾਲ ਦੀ ਨਾਲ ਆਪਾਂ ਪਾਰਸਲ ਅੱਜ ਕੱਢਤੇ ਤੇ ਨਾਲ ਦੀ ਨਾਲ ਆਪਾਂ ਉਹਨਾਂ ਦੇ ਮਤਲਬ ਜਿਹੜੇ ਪਾਰਸਲ ਸੀਗੇ ਪੈਕ ਕਰਤੇ ਸੀਗੇ। ਜਿਹੜੀਆਂ ਭੈਣਾਂ ਦੀ ਕੱਲ੍ਹ ਬੁਕਿੰਗ ਸੀ ਸੂਟਾਂ ਦੀ, ਉਹਨਾਂ ਦੀ ਹੋ ਚੁੱਕੀ ਹੈ। ਜਿਹਨਾਂ ਦੀ ਪੇਮੈਂਟ ਰਹਿੰਦੀ ਹੈ ਜਾਂ ਸਿਲਾਈ ਲਈ ਕਹਿੰਦੇ ਨੇਗੇ, ਜੋ ਵੀ ਹੈ ਨਾ, ਜਿੱਦਾਂ ਜਿੱਦਾਂ ਤੁਹਾਡੇ ਆਰਡਰ ਸੀਗੇ ਉਹ ਹਜੇ ਪੈਂਡਿੰਗ ਪਏ ਨੇਗੇ। ਜੋ ਤੁਹਾਡੀ ਪੇਮੈਂਟ ਹੋ ਗਈ, ਫਿਰ ਆਪਾਂ ਸੂਟ ਤੁਹਾਨੂੰ ਦੇ ਦਾਂਗੇ। ਕਈ ਭੈਣਾਂ ਦੀ ਬੁਕਿੰਗ ਸੀਗੀ, ਚਲੋ ਇੱਕ ਅੱਧੇ ਦਿਨ 'ਚ ਕਰ ਦਿੰਦੇ ਹੁੰਦੇ ਨੇ ਪੇਮੈਂਟ ਹੈ ਨਾ, ਤੇ ਆਪਣੇ ਸੂਟ ਲੈ ਜਾਂਦੇ ਹੁੰਦੇ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਕਾਫੀ ਜ਼ਿਆਦਾ ਪਸੰਦ ਆਏ ਹੋਣਗੇ ਤੇ ਬਹੁਤ ਠੀਕ ਰੇਟ ਦੇ ਵਿੱਚ ਸੂਟ ਨੇਗੇ, ਬਹੁਤ ਜ਼ਿਆਦਾ ਖੁਸ਼ ਹੋਵੋਗੇ। ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਸੀ ਕਈ ਦੇ ਵੀ ਤੁਸੀਂ ਠੀਕ ਪ੍ਰਾਈਸ ਦੇ ਵਿੱਚ ਸੂਟ ਦਿਓ, ਅਸੀਂ ਲੈਣੇ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਇੱਕ ਨਾ ਕਈ ਭੈਣਾਂ ਬੁਟੀਕ ਵਾਲੀਆਂ ਨਾ ਮੇਰੇ ਮਤਲਬ ਕਮੈਂਟ ਕਰਦੀਆਂ ਹੁੰਦੀਆਂ ਨੇ ਵੀ ਸਾਡੇ ਕੋਲੇ ਇੰਨੇ ਦਾ ਸੂਟ ਹੈ, ਸਾਡੇ ਕੋਲੇ ਇੰਨੇ ਦਾ ਸੂਟ ਹੈ। ਜੇ ਤੁਹਾਡੇ ਕੋਲੇ ਜਿਹੜੇ ਬ੍ਰਾਂਡ ਦਾ ਮੈਂ ਸੂਟ ਸੇਲ ਕੀਤਾ ਹੈਗਾ, ਚਿਨਾਰ ਟੈਬੀ ਦਾ ਹਨਾ, ਜਾਂ ਫਿਰ ਹੁਣ ਜਿਹੜੀਆਂ ਭੈਣਾਂ AK ਟੈਬੀ ਦਾ ਲਿਆ ਕੇ 1000 ਰੁਪਏ ਦਾ ਸੂਟ ਉਹਨੂੰ 1400 ਦਾ ਸੂਟ ਸੇਲ ਕਰ ਰਹੀਆਂ ਨੇਗੀਆਂ, ਉਹ 'ਚ ਆਪਾਂ ਕੀ ਕਹਿ ਸਕਦੇ ਆਂਗੇ ਹਨਾ। ਜਿਹੜੀਆਂ ਭੈਣਾਂ ਹੁਣ ਜਿਹੜਾ ਹੁਣ ਚਿਨਾਰ ਟੈਬੀ ਦਾ ਸੂਟ ਹੈਗਾ ਉਹ 1400 ਦਾ ਅਸੀਂ ਕਿੱਥੋਂ ਸੇਲ ਕਰ ਲਾਂਗੇ, ਉਹ ਤਾਂ ਸਾਨੂੰ ਵੀ ਨਹੀਂ ਪਿਆ ਇੰਨੇ ਦਾ।
ਤੇ ਹੁਣ 200-250 ਰੁਪਏ ਮਾਰਜਨ ਹੁੰਦਾ ਹਰ ਇੱਕ ਸੂਟ ਦੇ ਮਗਰ। ਇੰਨਾ ਕੁ ਦੇਖੋ ਹਰ ਇੱਕ ਬੰਦੇ ਦਾ ਹੱਕ ਹੈ, ਜੋ ਬੰਦਾ ਮਿਹਨਤ ਕਰਦਾ ਗਾ ਉਹ ਇੰਨਾ ਕੁ ਹੱਕ ਰੱਖ ਕੇ ਆਪਦਾ ਚੱਲਣਾ ਵੀ ਚਾਹੀਦਾ ਹੈਗਾ। ਜੇ ਆਪਣੇ ਠੀਕ ਰੇਟ ਦੇ ਵਿੱਚ ਕੁਆਲਿਟੀ ਇੱਕ ਨੰਬਰ ਹੁੰਦੀ ਹੈ ਸਟੱਫ ਦੀ, ਤਾਂ ਆਪਣੇ ਲਈ ਕਲਾਇੰਟ ਬਹੁਤ ਖੁਸ਼ ਨੇਗੇ। ਤੇ ਮੈਨੂੰ ਇੰਨਾ ਹੀ ਬਹੁਤ ਹੈਗਾ, ਜਿਹੜੇ ਮੇਰੇ ਨਾਲ ਜੁੜੀਆਂ ਹੋਈਆਂ ਨੇ ਭੈਣਾਂ, ਮੇਰੇ ਤੋਂ ਸੂਟ ਲੈਂਦੇ ਨੇ, ਬਹੁਤ ਜ਼ਿਆਦਾ ਖੁਸ਼ ਨੇਗੀਆਂ, ਮੈਨੂੰ WhatsApp ਤੇ ਮੈਸੇਜ ਕਰਦੇ ਨੇ। ਜਿਹੜੀਆਂ ਭੈਣਾਂ ਮਿਲਣ ਦੀ ਗੱਲ ਕਰਦੀਆਂ ਨੇ, ਤੁਸੀਂ ਮੈਨੂੰ ਕਾਲ ਕਰਕੇ ਪੁੱਛ ਲਿਓ ਵੀ ਅਸੀਂ ਕਿੱਥੇ ਦੇ ਰਹਿਣ ਵਾਲੇ ਆਂਗੇ, ਤੁਸੀਂ ਮਿਲ ਸਕਦੇ ਹੋਗੇ। ਤੇ ਮੈਨੂੰ ਪਲੀਜ਼ ਫੋਨ ਕਰਕੇ ਆਇਓ ਹਨਾ, ਤੇ ਫੋਨ ਤੋਂ ਬਿਨਾਂ ਨਾ ਆਇਓ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।